Hello guys, welcome to my another vlog. So hope ਕਰਦਾ ਸਾਰੇ ਬਹੁਤ ਵਧੀਆ ਹੋਣਗੇ ਤੇ ਬਹੁਤ ਵਧੀਆ ਗੱਲ ਹੈ ਜੇ ਵਧੀਆ ਹੋ ਤਾਂ। ਅੱਜ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ, ਜੋ ਕਿ ਮੋਹਾਲੀ ਦੇ ਵਿੱਚ ਹੀ ਹੈ। ਕਿੱਥੇ ਹੈ, ਕਿਵੇਂ ਹੈ, ਸਾਰਾ ਕੁਝ ਡਿਸਕਸ ਕਰਦੇ ਹਾਂ। ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਸੈਕਟਰ 70 ਮੁਹਾਲੀ ਦੇ ਵਿੱਚ। ਹਾਂਜੀ, ਸਹੀ ਸੁਣਿਆ, ਸੈਕਟਰ 70 ਮੁਹਾਲੀ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਤੁਹਾਨੂੰ ਅੱਜ ਮੈਂ ਸੋਚਿਆ ਕਿ ਬੂਥਾ ਦੀ ਜਿਹੜੀ ਮਾਰਕੀਟ ਹੈਗੀ ਆ ਉਹ ਦਿਖਾਵਾਂ, ਕਿਵੇਂ ਦੀ ਹੈ, ਕਿਵੇਂ ਦੀ ਨਹੀਂ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਸ ਇੱਕ ਵਾਰ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਤਾਂ ਹੀ ਤੁਹਾਨੂੰ ਨਵੀਂ ਵੀਡੀਓ ਬਾਰੇ ਪਤਾ ਲੱਗੇਗਾ। ਤੇ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਤੁਹਾਡਾ, ਅੱਜ ਫਟਾਫਟ ਆਪਾਂ ਕਰਦੇ ਹਾਂ ਵੀਡੀਓ ਸ਼ੂਟ, ਕਿਉਂਕਿ ਅੱਜ ਮੈਂ ਸ਼ਾਮੀ ਸ਼ੂਟ ਕਰ ਰਿਹਾ। ਦਿਨੇ ਬਹੁਤ ਜ਼ਿਆਦਾ ਗਰਮੀ ਹੋ ਗਈ, ਮਤਲਬ ਹੱਦ ਤੋਂ ਵੱਧ ਗਰਮੀ ਹੋ ਗਈ ਹੈ ਤੇ ਆਲਮੋਸਟ 44 45 ਡਿਗਰੀ ਟੈਂਪਰੇਚਰ ਪਹੁੰਚਿਆ, ਡਿਗਰੀ ਸੈਲਸੀਅਸ, ਮਤਲਬ ਸੈਲਸੀਅਸ ਦੇ ਵਿੱਚ, ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਤੇ ਅੱਜ ਮੈਂ ਸੋਚਿਆ ਕਿ ਸ਼ਾਮੀ ਹੀ ਸ਼ੂਟ ਕਰਾਂਗੇ ਤੇ ਸ਼ਾਮ ਨੂੰ ਆਪਾਂ ਆ ਚੁੱਕੇ ਹਾਂ ਤੇ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਸ਼ੂਟ ਖਤਮ ਕਰਨਾ ਹੈ। ਤੇ ਹੋ ਜਾਓ ਰੈਡੀ ਤੇ ਇੱਕ ਵਾਰ ਸ਼ਾਟ ਦੇਖੋ ਤੇ ਦੱਸਿਓ ਮੈਨੂੰ ਕਿੱਦਾਂ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ। ਲੋ ਜੀ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਹੋਟਲ ਮਿਰਾਜ। ਹਾਂਜੀ, ਇੱਥੇ ਹੋਟਲ ਮਿਰਾਜ ਖੁੱਲ ਚੁੱਕਿਆ, ਜੋ ਕਿ 3 ਸਟਾਰ ਹੋਟਲ ਹੈ ਮੋਹਾਲੀ ਦੇ ਵਿੱਚ। ਤੇ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ ਉੱਪਰ ਤੱਕ, ਇਹਦਾ ਲੁੱਕ ਐਂਡ ਫੀਲ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਬਹੁਤ ਵਧੀਆ ਹੋਟਲ ਖੁੱਲਿਆ ਇੱਥੇ ਹੋਟਲ ਮਿਰਾਜ ਕਰਕੇ ਸੈਕਟਰ 70। ਕਈ ਲੋਕਾਂ ਨੂੰ ਪਤਾ ਵੀ ਹੋਏਗਾ, ਕਈ ਨੂੰ ਨਹੀਂ ਵੀ ਪਤਾ ਹੋਏਗਾ। ਤੇ ਨਾਲ ਹੀ ਇੱਥੇ ਬਰਿਊ ਨੈਸਟ ਵੀ ਖੁੱਲ ਗਿਆ, ਇਹਨਾਂ ਦਾ ਆਪਣਾ ਹੀ ਹੈ ਹੋਟਲ ਮਿਰਾਜ ਵਾਲਿਆਂ ਦਾ, ਬਰਿਊਰੀ ਵੀ ਪਾਰਟ ਹੈਗਾ। ਜੇ ਕਿਸੇ ਨੇ ਆ ਕੇ ਇੱਥੇ ਆਪਣਾ ਡਰਿੰਕ ਵਗੈਰਾ ਕਰਨੀ ਹੈ ਜਾਂ ਕੁਝ ਵੀ ਕਰਨਾ, ਪ੍ਰਮੋਟ ਕੁਝ ਨਹੀਂ ਕਰ ਰਿਹਾ ਗਲਤ ਵਗੈਰਾ, ਤੁਸੀਂ ਕਿਤੇ ਸੋਚਿਓ ਨਾ ਕਿ ਮੈਂ ਗਲਤ ਪ੍ਰਮੋਟ ਕਰ ਰਿਹਾ, ਬਟ ਹਾਂ, ਇਹਨਾਂ ਦੀ ਆਪਣੀ ਬਰਿਊਰੀ ਵੀ ਹੈ ਬਰਿਊ ਨੈਸਟ ਕਰਕੇ। ਤੁਸੀਂ ਆਪ ਦੇਖ ਸਕਦੇ ਹੋ ਸਾਹਮਣੇ ਲਿਖਿਆ ਹੋਇਆ ਬਰਿਊ ਨੈਸਟ। ਤੇ ਆਓ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ ਪੂਰਾ ਮਾਰਕੀਟ ਦਾ ਰੂਬਰੂ। ਇਹ ਸੀਗਾ ਬੇਸਿਕਲੀ ਮਿਰਾਜ ਹੋਟਲ 3 ਸਟਾਰ ਤੇ ਇੱਥੋਂ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਇਹ ਸਾਰੀ ਮਾਰਕੀਟ ਹੈ, ਇੱਕ ਵਾਰ ਚੈੱਕ ਕਰਦੇ ਰਹੋ ਨਾਲ ਨਾਲ ਤੇ ਆਪਣੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਪਾਉਂਦੇ ਰਹੋ ਕਿ ਕਿੱਦਾਂ ਦੀ ਲੱਗ ਰਹੀ ਤੁਹਾਨੂੰ ਮਾਰਕੀਟ।
ਤੇ ਕਿੱਦਾਂ ਦੀ ਲੱਗੀ ਮਾਰਕੀਟ, ਕਮੈਂਟ ਸੈਕਸ਼ਨ ਜ਼ਰੂਰ ਦੱਸਿਓ, ਹੈਨਾ? ਤੇ ਇਹ ਸੈਕਟਰ 70 ਹੋਟਲ ਮਿਰਾਜ ਦੇ ਕੋਲ ਬੂਥਾਂ ਦੀ ਮਾਰਕੀਟ ਖੁੱਲੀ ਹੈ। ਮਾਰਕੀਟ ਖੁੱਲੀ ਨੂੰ ਟਾਈਮ ਹੋ ਗਿਆ, ਇਦਾਂ ਦੀ ਗੱਲ ਨਹੀਂ ਕਿ ਅੱਜ ਹੀ ਖੁੱਲੀ ਹੈ, ਇਹਨੂੰ ਥੋੜਾ ਟਾਈਮ ਵੀ ਹੋ ਗਿਆ ਖੁੱਲੀ ਨੂੰ। ਬਟ ਇੱਥੇ ਹੁਣ ਇੱਕ ਦੋ ਹੀ ਬੂਥ ਹੈ ਜਿਹੜੇ ਖਾਲੀ ਪਏ ਆ, ਬਾਕੀ ਸਾਰੇ ਫਿਲਡ ਆਊਟ ਹੋ ਚੁੱਕੇ ਆ। ਬੂਥ ਕਿਹੜਾ ਖਾਲੀ ਆ, ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਵੀ ਗਿਆ ਹੋਏਗਾ ਸ਼ਾਰਟ ਲੈਂਦੇ ਲੈਂਦੇ। ਤੇ ਅਗਰ ਦਿਖ ਗਿਆ ਨਾ, ਟੂਲੇਟ ਲੱਗਿਆ ਹੋਇਆ, ਟੂਲੇਟ ਜਿੱਥੇ ਲੱਗਿਆ ਹੋਇਆ, ਵੀਡੀਓ ਪੌਜ਼ ਕਰਕੇ ਨੰਬਰ ਨੋਟ ਕਰ ਲਓ ਤੇ ਡਾਇਰੈਕਟ ਤੁਸੀਂ ਕਾਲ ਕਰ ਲਿਓ ਬੰਦੇ ਨੂੰ, ਓਨਰ ਨਾਲ, ਤੇ ਤੁਹਾਡੀ ਡਾਇਰੈਕਟ ਡੀਲ ਹੋ ਜਾਊਗੀ। ਇਹ ਸੇਲ ਤੇ ਕੋਈ ਨਹੀਂ ਹੈਗਾ, ਸਾਰੇ ਲੀਜ਼ ਤੇ ਨੇ। ਇੱਕ ਦੋ ਹੀ ਬੂਥ ਖਾਲੀ ਹੈ। ਜੇ ਇਹ ਵੀ ਫਿਲ ਹੋ ਗਏ, ਫਿਰ ਤੁਹਾਨੂੰ ਕੁਝ ਨਹੀਂ ਮਿਲਣਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਆਪਣਾ ਕੰਮ ਖੋਲ੍ਹਣਾ ਚਾਹੁੰਦੇ ਹੋ ਸੈਕਟਰ 70 ਦੇ ਵਿੱਚ, ਜਿੱਥੇ ਕਰਾਊਡਡ ਏਰੀਆ ਹੈ। ਇਹ ਕਿਸੇ ਬੰਦੇ ਨੇ ਮੈਨੂੰ ਪੁੱਛਿਆ ਸੀਗਾ ਕਮੈਂਟ ਸੈਕਸ਼ਨ ਦੇ ਵਿੱਚ ਕਿ ਕਿਹੜੀ ਜਗ੍ਹਾ ਵਧੀਆ ਰਹੂਗੀ, ਉਹਨੇ ਸੈਲੂਨ ਖੋਲ੍ਹਣਾ ਸੀਗਾ। ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਰੋਡ ਚਲਦੀ ਹੋ ਰਹੀ ਹੈ। ਇਹ ਸੈਲੂਨ ਖੋਲ੍ਹਣ ਵਾਸਤੇ ਬੈਸਟ ਸਪਾਟ ਹੈ। ਥੋੜਾ ਰੈਂਟ ਜ਼ਿਆਦਾ ਹੋਏਗਾ ਮੇਰੇ ਭਰਾ, ਹੋ ਸਕਦਾ ਰੈਂਟ ਦਾ ਮੈਂ ਤੁਹਾਨੂੰ ਹਲੇ ਅੰਦਾਜ਼ਾ ਨਹੀਂ ਦੇ ਸਕਦਾ, ਹੋ ਸਕਦਾ 25-30 ਹਜ਼ਾਰ ਰੁਪਏ ਹੋਵੇ, ਬਟ ਤੁਸੀਂ ਕਰਾਊਡਡ ਏਰੀਆ ਦੇ ਵਿੱਚ ਖੋਲ ਸਕਦੇ ਹੋ, ਮੇਨ ਰੋਡ ਤੇ ਜਿੱਥੇ ਮਾਰਕੀਟ ਚੱਲਦੀ ਹੈ। ਮੈਂ ਤੁਹਾਨੂੰ ਇੱਕ ਵਾਰ ਰੋਡ ਵੀ ਚੈੱਕ ਕਰਵਾ ਦਿੰਦਾ ਕਿਵੇਂ ਦੀ ਹੈਗੀ ਹੈ ਜਿਹੜੀ ਚੱਲ ਰਹੀ ਹੈ ਰੋਡ। ਤੁਸੀਂ ਦੇਖ ਹੀ ਰਹੇ ਹੋ, ਰੋਡ ਬਹੁਤ ਚਲਦੀ ਹੋਈ ਹੈ। ਇਹ ਐਕਚੁਅਲੀ ਸੈਕਟਰ 70 ਦਾ ਐਂਟਰੀ ਪੁਆਇੰਟ ਹੈ। ਜੇ ਮੈਂ ਤੁਹਾਨੂੰ ਸਹੀ ਦੱਸਾਂ ਨਾ, ਇਹ ਸੈਕਟਰ 70 ਦਾ ਐਂਟਰੀ ਪੁਆਇੰਟ ਹੈ। ਜੇ ਆਪਾਂ ਚੰਡੀਗੜ੍ਹੋਂ ਆਈਏ ਜਾਂ ਆਪਾਂ ਕਿਸੇ ਹੋਰ ਪਾਸੋਂ ਆਈਏ, ਸੁਹਾਣੇ ਵਾਲੇ ਪਾਸੋਂ, ਤੇ ਲੈਫਟ ਹੈਂਡ ਸਾਈਡ ਜੇ ਸੁਹਾਣੇ ਵੱਲੋਂ ਆਉਂਦੇ ਆ, ਜੇ ਆਪਾਂ ਚੰਡੀਗੜ੍ਹ ਵੱਲੋਂ ਆਉਂਦੇ ਤੇ ਰਾਈਟ ਹੈਂਡ ਸਾਈਡ ਇਹ ਐਂਟਰੀ ਪੁਆਇੰਟ ਹੈ ਸੈਕਟਰ 70 ਦਾ। ਐਂਟਰੀ ਕਰਦੇ ਹੀ ਇਹ ਮਾਰਕੀਟ ਦਿਖਦੀ ਹੈ ਹੋਟਲ ਮਿਰਾਜ ਦੇ ਕੋਲ। ਤੇ ਆਪਾਂ ਸਿੱਧਾ ਜਾਵਾਂਗੇ ਤੇ ਮਟੌਰ ਵੀ ਆ ਜਾਂਦਾ, ਮਟੌਰ ਪਿੰਡ ਵੀ ਆ ਜਾਂਦਾ, ਉਹਦਾ ਵੀ ਇੱਕ ਵਾਰ ਤੁਹਾਨੂੰ ਦਿਖਾਵਾਂਗੇ ਓਵਰਵਿਊ, ਬਟ ਅਗਲੀ ਥੋੜੇ ਟਾਈਮ ਤੱਕ, ਮਤਲਬ ਜਲਦੀ ਨਹੀਂ, ਥੋੜੇ ਟਾਈਮ ਤੱਕ ਉਹਦਾ ਓਵਰਵਿਊ ਦਿਖਾਵਾਂਗੇ। ਤੇ ਉਹਦੇ ਨਾਲ ਹੀ ਸੈਕਟਰ 70 ਲੱਗਦਾ। ਇਹ ਸਾਰੀ ਮਾਰਕੀਟ ਹੋਈ ਹੈ, ਚਲਦੀ ਰੋਡ ਹੈ, ਕੰਮ ਕਰਨ ਵਾਸਤੇ ਬਹੁਤ ਬੈਸਟ ਏਰੀਆ ਹੈ। ਇੱਕ ਵਾਰ ਤੁਹਾਨੂੰ ਬੈਕ ਏਰੀਆ ਵੀ ਮੈਂ ਦਿਖਾ ਦਿੰਦਾ ਇਹਦਾ, ਜਿਹੜੀ ਮਾਰਕੀਟ ਦਾ ਬੈਕ ਏਰੀਆ ਉਹ ਕਿੱਦਾਂ ਦਾ ਹੈਗਾ। ਬਟ ਪਾਰਕਿੰਗ ਨੂੰ ਲੈ ਕੇ, ਸਭ ਕੁਝ ਲੈ ਕੇ ਬਹੁਤ ਵਧੀਆ, ਬਹੁਤ ਵਧੀਆ ਜਗ੍ਹਾ ਹੈਗੀ ਹੈ। ਚਲਦੀ ਰੋਡ ਹੈ, ਤੁਸੀਂ ਦੇਖ ਰਹੇ ਹੋ ਗੱਡੀਆਂ ਆ ਜਾ ਰਹੀਆਂ, ਕਾਫੀ ਰਸ਼ ਹੈਗਾ ਤੇ ਕੋਈ ਵੀ ਕੰਮ ਖੋਲੋਗੇ ਤੁਹਾਡਾ ਚੱਲਣਾ ਹੀ ਚੱਲਣਾ।
ਗਰਮੀ ਬਹੁਤ ਹੋ ਗਈ ਹੈ ਯਾਰ, 44 45 ਡਿਗਰੀ ਪਹੁੰਚ ਗਿਆ। ਗਰਮੀ ਦੇ ਤਾਂ ਮੈਂ ਕਹਿੰਦਾ ਹਾਲੇ ਹੋਰ ਵਧਣਾ ਇਹਨੇ, ਬਹੁਤ ਗਰਮੀ ਪੈਣੀ ਹੈ ਇਸ ਵਾਰ, ਗਰਮੀ ਜ਼ਿਆਦਾ ਹੋ ਰਹੀ ਹੈ। ਜਿਵੇਂ ਜਿਵੇਂ ਸਰਦੀ ਵੀ ਵੱਧ ਪਈ ਸੀ, ਇਸ ਵਾਰ ਗਰਮੀ ਵੀ ਵੱਧ ਪੈ ਰਹੀ ਹੈ। ਚਲੋ ਇਹ ਤਾਂ ਚਲੋ ਰੱਬ ਦੀ ਕੁਦਰਤ ਦਾ ਖੇਡ ਹੈ, ਹੈ ਨਾ, ਕੀ ਕਰ ਸਕਦੇ ਹਾਂ। ਬਟ ਆਪਾਂ ਜੋ ਕਰ ਸਕਦੇ ਹਾਂ, ਗੱਲ ਉਹ ਹੈ ਸਾਰੀ ਕਿ ਮਾਰਕੀਟ ਇੱਥੇ ਖੁੱਲ੍ਹ ਚੁੱਕੀ ਹੈ, ਬਹੁਤ ਵਧੀਆ ਖੁੱਲ੍ਹ, ਮਤਲਬ ਟਾਈਮ ਹੋ ਗਿਆ ਇਹਨੂੰ, ਹੈ ਨਾ। ਤੇ ਇੱਥੇ ਲੋਕੀ ਕਾਫੀ ਆ ਜਾ ਰਹੇ ਨੇ, ਬਹੁਤ ਵਧੀਆ। ਇੱਕ ਜਾਂ ਦੋ ਦੁਕਾਨਾਂ ਹੀ ਖਾਲੀ ਪਈਆਂ, ਬਾਕੀ ਸਾਰੀ ਮਤਲਬ ਵਿਕ ਚੁੱਕੀਆਂ ਜਾਂ ਰੈਂਟ ਤੇ ਚੜ੍ਹ ਚੁੱਕੀਆਂ ਨੇ। ਲੋਕਾਂ ਦੇ ਕੰਮ ਬਹੁਤ ਵਧੀਆ ਚੱਲ ਰਹੇ ਨੇ। ਤੇ ਮੇਰੇ ਹਿਸਾਬ ਨਾਲ ਜੋ ਵੀ ਮੈਨੂੰ ਕਮੈਂਟ ਕਰਕੇ ਪੁੱਛਦੇ ਆ, ਹਨਾ, ਜੇ ਕੋਈ 25-30 ਹਜ਼ਾਰ ਤੱਕ, ਮੇਰੇ ਹਿਸਾਬ ਨਾਲ ਰੈਂਟ ਹੋਰ ਵੱਧ ਵੀ ਹੋ ਸਕਦਾ। ਇਹ ਹਾਲੇ ਮੈਂ ਸਿਰਫ ਇੰਨਾ ਦੱਸ ਰਿਹਾ ਕਿ ਅੰਦਾਜ਼ੇ ਨਾਲ 25-30 ਹਜ਼ਾਰ ਰੁਪਇਆ ਹੋਊਗਾ ਬੂਥ ਦਾ ਰੈਂਟ। ਬੇਸਮੈਂਟ ਵੀ ਹੈਗੀ ਸ਼ਾਇਦ, ਬਟ ਜੇ ਮੈਂ ਤੁਹਾਨੂੰ ਦੱਸਾਂ, ਤੁਸੀਂ ਇਹ ਜ਼ਿਆਦਾ ਵੀ ਹੋ ਸਕਦਾ, ਘੱਟ, ਜੋ ਵੀ ਹੈ, ਮਤਲਬ ਤੁਸੀਂ ਡਾਇਰੈਕਟ ਡੀਲ ਕਰ ਲਿਓ ਬੰਦੇ ਨਾਲ ਜਿਹੜਾ ਓਨਰ ਹੋਏਗਾ ਸ਼ਾਪ ਦਾ। ਬਟ ਜੋ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਚਲਦੀ ਰੋਡ ਹੈ। ਕੋਈ ਵੀ ਤੁਸੀਂ ਕੰਮ ਖੋਲ੍ਹੋਗੇ, ਚਾਹੇ ਤੁਸੀਂ ਕਰਿਆਨਾ ਸ਼ਾਪ ਖੋਲ੍ਹੋ, ਹਾਰਡਵੇਅਰ ਦਾ ਖੋਲ੍ਹੋ, ਜਾਂ ਤੁਸੀਂ ਲਾ ਲਓ ਕੋਈ ਵੀ ਖਾਣ ਪੀਣ ਦਾ, ਜਿਵੇਂ ਤੁਸੀਂ ਦੇਖਿਆ ਇੱਥੇ ਬਰਗਰ ਕਿੰਗ ਵੀ ਆ ਚੁੱਕੇ ਆ, ਰੋਲਸ ਐਕਸਪ੍ਰੈਸ ਵੀ ਆ ਚੁੱਕੇ ਆ, ਹੋਟਲ ਵੀ ਹੈਗਾ ਇੱਕ ਕਿੰਗ ਤੰਦੂਰੀ ਕਰਕੇ ਵੀ ਕਿਸੇ ਨੇ ਬੰਦੇ ਨੇ ਆਪਣਾ ਚਿਕਨ ਦਾ ਕੰਮ ਖੋਲ੍ਹਿਆ। ਬਹੁਤ ਸਾਰੇ ਕੰਮ ਨੇ, ਫਾਸਟ ਫੂਡ ਦਾ ਖੋਲ੍ਹੋ, ਕੋਈ ਚੀਜ਼ ਕਿਸੇ ਚੀਜ਼ ਦਾ ਵੀ ਖੋਲ੍ਹੋ। ਹਾਂ, ਮੈਂ ਇੱਕ ਤੁਹਾਨੂੰ ਸੁਜੈਸ਼ਨ ਦਊਂਗਾ, ਕੱਪੜੇ ਦਾ ਨਾ ਖੋਲ੍ਹੋ, ਬੂਟਾਂ ਦਾ ਨਾ ਖੋਲ੍ਹੋ, ਕਿਉਂਕਿ ਬੂਥ ਹੈ, ਇੰਨਾ ਵੱਡਾ ਜਗ੍ਹਾ ਨਹੀਂ ਹੈਗੀ, ਉਹ ਚੀਜ਼ ਨਹੀਂ ਚੱਲ ਸਕਦੀ। ਬਟ ਖਾਣ ਪੀਣ ਦਾ ਜਿਹੜਾ ਕੰਮ ਹੈਗਾ ਉਹ ਤਾਂ ਭਰਾਵੋ ਪੂਰਾ ਚੱਲਦਾ। ਅੱਜ ਕੱਲ੍ਹ ਤੁਹਾਨੂੰ ਪਤਾ ਲੋਕੀ ਖਾਣ ਪੀਣ ਦੇ ਬਹੁਤ ਸ਼ੌਕੀਨ ਹੈ। ਅੱਜ ਕੱਲ੍ਹ ਇੰਨੀ ਰੀਲਾਂ ਬਣ ਰਹੀਆਂ ਨੇ ਖਾਣ ਪੀਣ ਦੇ ਉੱਪਰ, ਨਵੇਂ ਨਵੇਂ ਰੈਸਟੋਰੈਂਟ ਖੁੱਲ੍ਹ ਰਹੇ ਆ, ਤੇ ਉਹ ਚੀਜ਼ ਤਾਂ ਮੈਂ ਤੁਹਾਨੂੰ ਕਹਿ ਸਕਦਾ ਕਿ ਉਹ ਚੱਲੇਗਾ, ਹੈ ਨਾ। ਮੇਨ ਰੋਡ ਉੱਤੇ ਹੈ ਮਾਰਕੀਟ, ਤੁਸੀਂ ਦੇਖ ਹੀ ਲਿੱਤੀ ਹੈ, ਰੋਡ ਵੀ ਦੇਖ ਲਈ ਹੈ, ਤੇ ਵਧੀਆ ਚੀਜ਼ ਹੈਗੀ ਆ। ਘੱਟ ਇਨਵੈਸਟਮੈਂਟ ਦੇ ਉੱਪਰ ਵਧੀਆ ਬੰਦਾ ਬਿਜ਼ਨਸ ਖੋਲ੍ਹ ਸਕਦਾ ਤੇ ਵਧੀਆ ਆਪਣਾ ਕਾਰੋਬਾਰ ਕਰ ਸਕਦਾ। ਇਹ ਹੈਗੀ ਸੈਕਟਰ 70 ਦੀ ਛੋਟੀ ਜਿਹੀ ਮਾਰਕੀਟ। ਓਵਰਵਿਊ ਤੁਸੀਂ ਸਾਰਾ ਦੇਖ ਲਿਆ। ਤੁਸੀਂ ਕਿਸੇ ਨੂੰ ਪੁੱਛੋਗੇ ਨਾ ਸੈਕਟਰ 70 ਦਾ ਗੁਰਦੁਆਰਾ ਕਿੱਥੇ ਹੈ ਜਾਂ ਹੋਟਲ ਮਿਰਾਜ, ਤੁਸੀਂ ਗੂਗਲ ਉੱਪਰ ਵੀ ਪਾਉਂਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਆਰਾਮ ਨਾਲ। ਕੁੰਬੜੇ ਚੌਂਕ ਦੇ ਕੋਲ ਹੀ ਹੈ। ਕੁੰਬੜੇ ਤੋਂ ਆਪਾਂ ਜੇ ਸੁਹਾਣੇ ਗੁਰਦੁਆਰੇ ਸਾਹਿਬ ਨੂੰ ਆਈਏ ਤੇ ਸੱਜੇ ਪਾਸੇ ਇੱਕ ਕੱਟ ਆਉਂਦਾ, ਉੱਥੋਂ ਅੰਦਰ ਲੈ ਕੇ ਨਾਲ ਹੀ ਸੈਕਟਰ 70 ਸ਼ੁਰੂ ਹੋ ਜਾਂਦਾ, ਨਾਲ ਹੀ ਉੱਥੇ ਮਾਰਕੀਟ ਹੈਗੀ ਆ। ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਜਗ੍ਹਾ ਹੈਗੀ ਆ ਬਿਜ਼ਨਸ ਕਰਨ ਵਾਸਤੇ, ਛੋਟਾ ਬਿਜ਼ਨਸ। ਔਰ ਇੱਕ ਦੋ ਦੁਕਾਨਾਂ ਖਾਲੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਮੇਰੀ ਵੀਡੀਓ ਪੋਜ਼ ਕਰਕੇ ਨਾ ਨੰਬਰ ਨੋਟ ਕਰਕੇ ਬੰਦੇ ਨੂੰ ਫੋਨ ਤੇ ਤੁਸੀਂ ਪੁੱਛ ਲਓ ਰੈਂਟ। ਅਗਰ ਤੁਹਾਨੂੰ ਲੱਗਦਾ ਕਿ ਮੇਰੇ ਬਜਟ ਦੇ ਵਿੱਚ ਹੈਗਾ ਤੇ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ, ਆਪਣਾ ਸੈਟਅਪ ਕਰ ਸਕਦੇ ਹੋ। ਤੇ ਜ਼ਿਆਦਾ ਵੀਡੀਓ ਅੱਜ ਲੰਬੀ ਨਾ ਖਿੱਚਦਾ ਹੋਇਆ, ਤੁਹਾਨੂੰ ਮੈਂ ਇਹੀ ਦੱਸਣਾ ਚਾਹੁੰਦਾ ਸੀਗਾ ਕਿ ਇੱਥੇ ਵੀ ਇੱਕ ਨਵੀਂ ਚੀਜ਼ ਖੁੱਲ੍ਹੀ ਹੈ ਜਿੱਥੇ ਬੰਦਾ ਆਪਣਾ ਵਧੀਆ ਕਾਰੋਬਾਰ ਕਰ ਸਕਦਾ। ਵੱਡੇ ਵੱਡੇ ਪ੍ਰੋਜੈਕਟਸ ਤਾਂ ਬਹੁਤ ਸਾਰੇ ਹੈਗੇ ਆ, ਵੱਡੇ ਵੱਡੀ ਇਨਵੈਸਟਮੈਂਟ ਵੀ ਬਹੁਤ ਸਾਰੀ ਹੈਗੀ ਆ, ਤੇ ਬਟ ਜੋ ਆਹ ਚੀਜ਼ ਹੈਗੀ ਆ ਇਹ ਥੋੜ੍ਹੀ ਘੱਟ ਵੱਧ ਹੀ ਮਿਲਦੀ ਹੈ। ਜੇ ਇਹ ਮਿਲ ਜਾਵੇ, ਇਹਦੇ ਵਰਗੀ ਗੱਲ ਨਹੀਂ, ਆਪਣਾ ਬੰਦਾ ਬਹੁਤ ਵਧੀਆ ਬਿਜ਼ਨਸ ਕਰ ਸਕਦਾ ਤੇ ਵਧੀਆ ਘਰ-ਬਾਰ ਆਪਣਾ ਚਲਾ ਸਕਦਾ। ਚਲੋ, ਹੋਪ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕੁਝ ਅੱਛੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਧਿਆਨ ਰੱਖਿਓ। ਟਾਟਾ, bye bye.